ਜਿਗਰ ਦਾ ਟੋਟਾ ਧੀ ਪੁੱਤ ਮੇਰਾ, ਜਿਸ ਦੇ ਮੂੰਹੋਂ ਸੁਣਾਂ, ਰੱਬ ਵਾਂਗ ਹੈ ਪੂਜਣ ਯੋਗ ਦੋਸਤੋ, ਉਹ ਹੈ ਪਿਆਰੀ ਮਾਂ। ਲੱਖਾਂ ਦੁੱਖ ਹੈ ਝੱਲੇ ਜਿਸਨੇ, ਲੱਖਾਂ ਦੁੱਖ ਹੈ ਝੱਲੇ ਜਿਸਨੇ, ਪਰ ਦੁੱਖ ਨਾ ਦੱਸਿਆ ਕਦੇ ਵੀ ਉਸਨੇ। ਜਵਾਨੀ ਤੋਂ ਆ ਗਿਆ ਬੁਢਾਪਾ, ਵਾਰ ਦਿੱਤਾ ਮੇਰੇ ਤੋਂ ਆਪਾ। ਮੇਰੀ ਉਮਰ ਲੱਗ ਜਾਵੇ ਤੈਨੂੰ, ਮੇਰੀ ਉਮਰ ਲੱਗ ਜਾਵੇ ਤੈਨੂੰ, ਕਹਿੰਦੀ ਮੈਂ ਸੁਣਾਂ, ਰੱਬ ਵਾਂਗ ਹੈ ਪੂਜਣ ਯੋਗ ਦੋਸਤੋ, ਉਹ ਹੈ ਪਿਆਰੀ ਮਾਂ। ਪੁੱਤ ਦੇਖ ਜਿਸ ਦਾ ਚਮਕੇ ਚਿਹਰਾ, ਮਾਣੇ ਜਵਾਨੀਆਂ ਧੀ ਪੁੱਤ ਮੇਰਾ। ਉਂਗਲੀ ਫੜ ਜਦ ਬੱਚਾ ਤੁਰਨ ਹੈ ਲੱਗਦਾ, ਧਰਤੀ ਤੇ ਮਾਂ ਦਾ ਪੈਰ ਨਾ ਲੱਗਦਾ। ਦੇ ਦੇ ਦੁਆਵਾਂ ਜੀਭ ਸੁਕਾ ਲਈ, ਧੰਨਵਾਦ ਮੈਂ ਕਿਵੇਂ ਕਰਾਂ, ਪੂਜਣ ਯੋਗ ਹੈ ਦੋਸਤੋ, ਉਹ ਹੈ ਪਿਆਰੀ ਮਾਂ, ਉਹ ਹੈ ਪਿਆਰੀ ਮਾਂ। ਅਮੀਰ ਗਰੀਬ ਮਾਂ ਸਭ ਦੀ ਕੀਮਤੀ, ਵੰਡੇ ਪਿਆਰ ਬਰਾਬਰ, ਰੱਖੇ ਫਰਕ ਨਾ ਰਤੀ। ਤੁਰ ਗਈ ਮਾਂ ਜਿਸ ਦੀ ਇਸ ਜੱਗ ਤੋਂ, ਤੁਰ ਗਿਆ ਰੱਬ ਉਸ ਦਾ ਇਸ ਜੱਗ ਤੋਂ। ਰੱਬਾ ਇਹੋ ਜਿਹਾ ਨਾ ਕਹਿਰ ਕਮਾਵੇਂ, ਬੱਚਿਆਂ ਦੀ ਮਾਂ ਕਦੇ ਦੂਰ ਨਾ ਜਾਵੇ। ਹੱਥ ਜੋੜ ਅਰਦਾਸ ਬੇਨਤੀ ਮੈਂ ਕਰਾਂ, ਰੱਬ ਵਾਂਗ ਹੈ ਪੂਜਣ ਯੋਗ ਦੋਸਤੋ, ਉਹ ਹੈ ਪਿਆਰੀ ਮਾਂ। ਮਾਂ ਦੀ ਜਿਹੜੇ ਕਦਰ ਨਹੀਂ ਕਰਦੇ, ਜਿਉਂਦੇ ਜੀ ਉਹ ਨਰਕ ਨੇ ਭਰਦੇ। ਜਸਵਿੰਦਰ ਪਛਤਾਉਂਦੇ ਰਹਿ ਜਾਂਦੇ ਨੇ, ਉਹ ਮੁੜਦਾ ਨਹੀਂ ਸਮਾਂ। ਰੱਬ ਵਾਂਗ ਹੈ ਪੂਜਣ ਯੋਗ ਦੋਸਤੋ, ਉਹ ਹੈ ਪਿਆਰੀ ਮਾਂ।